ਪ੍ਰਸਿੱਧ ਅਭਿਨੇਤਰੀ ਪ੍ਰਿਆ ਰਾਜਵੰਸ਼ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਬੇਸ਼ੱਕ ਉਹਨਾਂ ਨੇ ਬਹੁਤ ਘੱਟ ਫਿਲਮਾਂ ਕੀਤੀਆਂ, ਪਰ ਇਹਨਾਂ ਫਿਲਮਾਂ ਨੂੰ ਬਹੁਤ ਹੀ ਪਸੰਦ ਕੀਤਾ ਗਿਆ ਹੈ। ਉਹਨਾਂ ਦਾ ਜਨਮ ਤੀਹ ਦਸੰਬਰ ਉੱਨੀ ਸੌ ਛੱਤੀ ਨੂੰ ਹੋਇਆ। ਜਨਮ ਦਾ ਨਾਂ ਉਹਨਾਂ ਦਾ ਬੇਰਾ ਸੁੰਦਰ ਸਿੰਘ ਸੀ। ਇਹਨਾਂ ਨੇ ਹੀਰ ਰਾਂਝਾ, ਹੰਸੇ ਜ਼ਖਮ, ਹਿੰਦੁਸਤਾਨ ਕੀ ਕਸਮ, ਕੁਦਰਤ, ਹਾਥੋਂ ਕੀ ਲਕੀਰੇਂ ਆਦਿ ਫਿਲਮਾਂ ਦੇ ਵਿੱਚ ਕੰਮ ਕੀਤਾ। ਇਹਨਾਂ ਫਿਲਮਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਪ੍ਰਿਆ ਦੇ ਪਿਤਾ ਸੁੰਦਰ ਸਿੰਘ ਵਣ ਵਿਭਾਗ ਵਿੱਚ ਨੌਕਰੀ ਕਰਦੇ ਸਨ। ਉਸ ਨੇ ਆਪਣੇ ਭਰਾਵਾਂ ਕਮਲਜੀਤ ਸਿੰਘ ਅਤੇ ਪਦਮਜੀਤ ਸਿੰਘ ਦੇ ਨਾਲ ਸ਼ਿਮਲਾ ਦੇ ਵਿੱਚ ਪੜ੍ਹਾਈ ਕੀਤੀ।
ਆਕਲੈਂਡ ਹਾਊਸ ਵਿੱਚ ਉਹ ਕੈਪਟਨ ਸੀ ਅਤੇ ਸ਼ਿਮਲਾ ਦੇ ਵਿੱਚ ਹੋਰ ਵੀ ਵੱਖ-ਵੱਖ ਕਾਲਜਾਂ ਦੇ ਵਿੱਚ ਸਿੱਖਿਆ ਪ੍ਰਾਪਤ ਕੀਤੀ ਹੈ। ਉੱਨੀ ਸੌ ਤਰਵੰਜਾ ਵਿੱਚ ਉਹਨਾਂ ਨੇ ਸੇਂਟ ਵੈਟਸ ਕਾਲਜ ਸ਼ਿਮਲਾ ਵਿੱਚ ਇੰਟਰਮੀਡੀਏਟ ਦੀ ਪ੍ਰੀਖਿਆ ਪਾਸ ਕੀਤੀ ਅਤੇ ਭਾਰਗਵ ਮਿਊਨਿਸਪਲ ਕਾਲਜ ਬੀ ਐਮ ਸੀ ਵਿੱਚ ਦਾਖਲਾ ਲਿਆ। ਇਸ ਮੌਕੇ ਤੇ ਉਹਨਾਂ ਨੇ ਸ਼ਿਮਲਾ ਦੇ ਵਿੱਚ ਪ੍ਰਸਿੱਧ ਗੇਟੀ ਥੀਏਟਰ ਦੇ ਵਿੱਚ ਕਈ ਅੰਗਰੇਜ਼ੀ ਨਾਟਕਾਂ ਵਿੱਚ ਕੰਮ ਕੀਤਾ। ਇਹਨਾਂ ਨਾਟਕਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਰਿਹਾ ਹੈ। ਪ੍ਰਿਆ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਹਨਾਂ ਨਾਟਕਾਂ ਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਲੱਗਦਾ ਹੈ। ਇਹ ਅਜਿਹੇ ਨਾਟਕ ਹਨ ਜਿੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਹ Royal Academy of Dramatic Art ਵਿੱਚ ਸ਼ਾਮਲ ਹੋ ਗਏ, ਜੋ ਇੰਗਲੈਂਡ ਵਿੱਚ ਸੀ। ਬਾਈ ਸਾਲ ਦੀ ਉਮਰ ਵਿੱਚ ਲੰਡਨ ਵਿੱਚ ਜਦੋਂ ਉਹਨਾਂ ਦੀ ਇੱਕ ਫੋਟੋ ਫੋਟੋਗ੍ਰਾਫਰ ਨੇ ਖਿੱਚੀ ਤਾਂ ਇਹ ਫੋਟੋ ਫਿਲਮ ਉਦਯੋਗ ਤੱਕ ਪਹੁੰਚ ਗਈ। ਇਸ ਮੌਕੇ ਤੇ ਇੱਕ ਫਿਲਮ ਨਿਰਮਾਤਾ ਜੋ ਰਾਜਪੂਤ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਉਹਨਾਂ ਨੂੰ ਇਸ ਫੋਟੋ ਬਾਰੇ ਪਤਾ ਲੱਗਾ। ਉਹਨਾਂ ਨੇ ਪਹਿਲਾਂ ਬ੍ਰਿਟਿਸ਼ ਅਤੇ ਹਾਲੀਵੁੱਡ ਫਿਲਮਾਂ ਲਿਖੀਆਂ ਸਨ। ਰਣਵੀਰ ਸਿੰਘ ਨੇ ਪ੍ਰਸਿੱਧ ਅਭਿਨੇਤਾ ਰਣਜੀਤ ਨੂੰ ਜ਼ਿੰਦਗੀ ਕੀ ਰਾਹੇਂ ਨਾਂ ਦੀ ਇੱਕ ਫਿਲਮ ਵਿੱਚ ਕੰਮ ਕਰਨ ਦਾ ਪਹਿਲਾ ਪ੍ਰਸਤਾਵ ਵੀ ਦਿੱਤਾ ਸੀ, ਜਿਸ ਨੂੰ ਉਹ ਖੁਦ ਬਣਾਉਣਾ ਚਾਹੁੰਦੇ ਸੀ। ਫਿਰ ਉਹਨਾਂ ਨੇ ਉੱਨੀ ਸੌ ਬਾਹਠ ਵਿੱਚ ਚੇਤਨ ਆਨੰਦ ਨੂੰ ਮਿਲਵਾਇਆ। ਫਿਰ ਫਿਲਮ ਹਕੀਕਤ ਵਿੱਚ ਕਾਸਟ ਕੀਤਾ ਗਿਆ। ਉੱਨੀ ਸੌ ਚੌਂਹਠ ਵਿੱਚ ਬਣੀ ਫਿਲਮ ਹਕੀਕਤ ਨੇ ਬਹੁਤ ਪ੍ਰਸਿੱਧੀ ਖੱਟੀ ਹੈ ਅਤੇ ਪੈਸਾ ਵੀ ਕਮਾਇਆ। ਇਹ ਉਸ ਸਮੇਂ ਦੀ ਵਧੀਆ ਫਿਲਮ ਹਿੱਟ ਰਹੀ ਹੈ। ਇਸ ਫਿਲਮ ਨੂੰ ਭਾਰਤ ਦੀਆਂ ਵਧੀਆ ਫਿਲਮਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਇਸ ਮੌਕੇ ਤੇ ਪ੍ਰਿਆ ਰਾਜਵੰਸ਼ ਨੇ ਚੇਤਨ ਆਨੰਦ ਨੂੰ ਆਪਣਾ ਗੁਰੂ ਬਣਾਇਆ।
ਉਹਨਾਂ ਨੇ ਚੇਤਨ ਆਨੰਦ ਦੀਆਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਐਕਟਿੰਗ ਕੀਤੀ। ਉਹ ਚੇਤਨ ਆਨੰਦ ਦੇ ਨਾਲ ਕਹਾਣੀ ਤੋਂ ਲੈ ਕੇ ਡਾਇਲੌਗ, ਗੀਤ, ਪੋਸਟ ਪ੍ਰੋਡਕਸ਼ਨ ਤੱਕ ਨਾਲ ਸਾਥ ਦਿੰਦੇ। ਚੇਤਨ ਆਨੰਦ ਨੇ ਉਹਨਾਂ ਨੂੰ ਹਮੇਸ਼ਾ ਮੁੱਖ ਤੌਰ ਤੇ ਭੂਮਿਕਾ ਦਿੱਤੀ ਹੈ। ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਪ੍ਰਿਆ ਦੀ ਆਵਾਜ਼ ਦੇ ਵਿੱਚ ਅੰਗਰੇਜ਼ੀ ਟੋਨ ਜ਼ਿਆਦਾ ਸੀ। ਕਈ ਲੋਕਾਂ ਨੇ ਇਸ ਟੋਨ ਨੂੰ ਪਸੰਦ ਕੀਤਾ ਅਤੇ ਕਈਆਂ ਨੇ ਨਹੀਂ। ਉਹਨਾਂ ਦੇ ਬੋਲਣ ਦਾ ਇੱਕ ਅਲੱਗ ਹੀ ਅੰਦਾਜ਼ ਸੀ। ਕਈ ਫਿਲਮਾਂ ਦੇ ਵਿੱਚ ਉਹਨਾਂ ਦੇ ਡਾਇਲੌਗ ਬਹੁਤ ਜ਼ਬਰਦਸਤ ਸਨ। ਕਈਆਂ ਫਿਲਮਾਂ ਦੇ ਵਿੱਚ ਸ਼ਾਇਰੋ ਸ਼ਾਇਰੀ ਵੀ ਕਾਫੀ ਪਸੰਦ ਕੀਤੀ ਗਈ। ਉਹਨਾਂ ਦੇ ਬੋਲਣ ਦਾ ਅੰਦਾਜ਼ ਬਿਲਕੁਲ ਅਲੱਗ ਸੀ। ਉੱਨੀ ਸੌ ਸੱਤਰ ਵਿੱਚ ਰਿਲੀਜ਼ ਹੋਈ ਫਿਲਮ ਹੀਰ ਰਾਂਝਾ ਵਿੱਚ ਉਹਨਾਂ ਨੇ ਰਾਜਕੁਮਾਰ ਦੇ ਨਾਲ ਐਕਟਿੰਗ ਕੀਤੀ। ਇਹ ਫਿਲਮ ਵੀ ਹਿੱਟ ਰਹੀ। ਇਸ ਫਿਲਮ ਦਾ ਨਿਰਮਾਣ ਚੇਤਨ ਆਨੰਦ ਦੇ ਬੇਟੇ ਕੇਤਨ ਆਨੰਦ ਨੇ ਕੀਤਾ। ਇਸ ਫਿਲਮ ਦੇ ਵਿੱਚ ਰਾਜਕੁਮਾਰ, ਪ੍ਰਿਆ ਰਾਜਵੰਸ਼, ਪ੍ਰਾਣ, ਪ੍ਰਿਥਵੀ ਰਾਜ ਕਪੂਰ, ਅਜੀਤ, ਜਯੰਤ, ਸੋਨੀਆ ਸਾਹਨੀ, ਕਾਮਨੀ ਕੌਸ਼ਲ, ਇੰਦਰਾਣੀ ਮੁਖਰਜੀ, ਅਚਲਾ ਸਚਦੇਵ ਅਤੇ ਟੁੰਟੁਨ ਆਦਿ ਕਲਾਕਾਰ ਸਨ। ਇਸ ਫਿਲਮ ਦਾ ਸੰਗੀਤ ਮਦਨ ਮੋਹਨ ਨੇ ਤਿਆਰ ਕੀਤਾ। ਇਹ ਫਿਲਮ ਵਾਰਿਸ ਸ਼ਾਹ ਦੀ ਲਿਖੀ ਕਹਾਣੀ ਤੇ ਆਧਾਰਿਤ ਸੀ। ਇਸ ਫਿਲਮ ਦੇ ਡਾਇਲੌਗ ਕੈਫੀ ਆਜ਼ਮੀ ਨੇ ਲਿਖੇ, ਜੋ ਸ਼ਬਾਨਾ ਆਜ਼ਮੀ ਦੇ ਪਿਤਾ ਸਨ। ਇਸ ਦੇ ਗੀਤਾਂ ਨੂੰ ਬਹੁਤ ਹੀ ਪਸੰਦ ਕੀਤਾ ਗਿਆ। ਇਸ ਫਿਲਮ ਨੂੰ ਫਿਲਮਫੇਅਰ ਅਵਾਰਡ ਵੀ ਮਿਲਿਆ। ਇਹ ਫਿਲਮ ਬਾਕਸ ਆਫਿਸ ਤੇ ਬਹੁਤ ਹਿੱਟ ਰਹੀ। ਹੀਰ ਰਾਂਝਾ ਹਿੱਟ ਹੋਣ ਦੇ ਬਾਅਦ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਦੀ ਫਿਲਮ ਹੰਸ ਤੇ ਜ਼ਖਮ ਆਈ, ਜੋ ਉਹਨਾਂ ਦੇ ਕੈਰੀਅਰ ਦੀ ਬਹੁਤ ਵਧੀਆ ਫਿਲਮ ਮੰਨੀ ਜਾ ਸਕਦੀ ਹੈ। ਇਸ ਫਿਲਮ ਦੇ ਵਿੱਚ ਪ੍ਰਿਆ ਰਾਜਵੰਸ਼ ਦੇ ਨਾਲ ਨਵੀਨ ਨਿਸ਼ਚਲ, ਬਲਰਾਜ ਸਾਹਨੀ, ਜੀਵਨ ਆਦਿ ਮੁੱਖ ਭੂਮਿਕਾ ਵਿੱਚ ਸਨ। ਇਸ ਫਿਲਮ ਦਾ ਸੰਗੀਤ ਵੀ ਮਦਨ ਮੋਹਨ ਨੇ ਹੀ ਤਿਆਰ ਕੀਤਾ ਅਤੇ ਗੀਤ ਕੈਫੀ ਆਜ਼ਮੀ ਨੇ ਲਿਖੇ ਸਨ। ਲਤਾ ਮੰਗੇਸ਼ਕਰ ਅਤੇ ਮੁਹੰਮਦ ਰਫੀ ਦੇ ਗਾਏ ਗੀਤਾਂ ਨੂੰ ਬਹੁਤ ਪਸੰਦ ਕੀਤਾ ਗਿਆ। ਇਹਨਾਂ ਦੇ ਗੀਤ ਤੁਮ ਜੋ ਮਿਲ ਗਏ ਹੋ ਬਹੁਤ ਹਿੱਟ ਰਿਹਾ। ਹੋਰ ਵੀ ਬਹੁਤ ਸਾਰੇ ਗੀਤ ਹਨ ਜੋ ਉਸ ਸਮੇਂ ਹਿੱਟ ਸਨ, ਅੱਜ ਵੀ ਹਿੱਟ ਹਨ। ਉੱਨੀ ਸੌ ਤਿਹੱਤਰ ਦੇ ਵਿੱਚ ਰਿਲੀਜ਼ ਇਸ ਫਿਲਮ ਦੀ ਕੈਪੀਟਲ ਸਿਨੇਮਾ ਦੇ ਵਿੱਚ ਕਲੈਕਸ਼ਨ ਬਹੱਤਰ ਹਜ਼ਾਰ ਦੀ ਸੀ, ਜੋ ਕਿ ਇੱਕ ਬਹੁਤ ਵੱਡੀ ਰਕਮ ਸੀ। ਇਹ ਇੱਕ ਰਿਕਾਰਡ ਸੀ। ਇਸ ਫਿਲਮ ਨੇ ਜਿੱਥੇ ਭਾਰਤ ਵਿੱਚ ਕਮਾਈ ਕੀਤੀ ਹੈ, ਉੱਥੇ ਹੋਰ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਵਧੀਆ ਵਪਾਰ ਕੀਤਾ। ਉੱਨੀ ਸੌ ਤਿਹੱਤਰ ਦੇ ਵਿੱਚ ਹੀ ਇਹਨਾਂ ਦੀ ਫਿਲਮ ਹਿੰਦੁਸਤਾਨ ਕੀ ਕਸਮ ਆਈ, ਜਿਸ ਵਿੱਚ ਰਾਜਕੁਮਾਰ ਸਨ। ਇਸ ਫਿਲਮ ਦਾ ਨਿਰਦੇਸ਼ਨ ਵੀ ਚੇਤਨ ਆਨੰਦ ਨੇ ਹੀ ਕੀਤਾ ਸੀ। ਇਹ ਭਾਰਤੀ ਯੁੱਧ ਫਿਲਮ ਸੀ।
ਇਸ ਫਿਲਮ ਦੇ ਵਿੱਚ ਭਾਰਤ ਪਾਕਿਸਤਾਨ ਯੁੱਧ ਨੂੰ ਦਿਖਾਇਆ ਗਿਆ ਸੀ। ਹਾਲਾਂਕਿ ਹਕੀਕਤ ਫਿਲਮ ਦੇ ਵਿੱਚ ਵੀ ਯੁੱਧ ਨੂੰ ਹੀ ਦਿਖਾਇਆ ਗਿਆ ਸੀ। ਹਿੰਦੁਸਤਾਨ ਕੀ ਕਸਮ ਫਿਲਮ ਨੇ ਵਧੀਆ ਵਪਾਰ ਕੀਤਾ। ਇਸ ਫਿਲਮ ਦੀ ਸ਼ੁਰੂਆਤ ਭਾਰਤ ਦੇ ਪੱਛਮੀ ਸੈਕਟਰ ਵਿੱਚ ਭਾਰਤੀ ਹਵਾਈ ਸੈਨਾ ਦੇ ਇੱਕ ਏਅਰਬੇਸ ਤੇ ਪਾਕਿਸਤਾਨ ਦੀ ਸੈਨਾ ਦੇ ਹਮਲੇ ਨਾਲ ਹੁੰਦੀ ਹੈ। ਹਮਲੇ ਦੇ ਬਾਅਦ ਇੱਕ ਪਾਇਲਟ ਕਸਮ ਖਾਂਦਾ ਹੈ ਕਿ ਉਹ ਜਵਾਬ ਦੇ ਕੇ ਜ਼ਰੂਰ ਆਵੇਗਾ। ਇਸ ਫਿਲਮ ਦੇ ਵਿੱਚ ਮੰਨਾ ਡੇ, ਮੁਹੰਮਦ ਰਫੀ, ਲਤਾ ਮੰਗੇਸ਼ਕਰ ਨੇ ਬਹੁਤ ਵਧੀਆ ਗੀਤ ਗਾਏ ਹਨ, ਜਿਨ੍ਹਾਂ ਨੂੰ ਅੱਜ ਵੀ ਪਸੰਦ ਕੀਤਾ ਜਾਂਦਾ ਹੈ। ਉੱਨੀ ਸੌ ਇਕਿਆਸੀ ਦੇ ਵਿੱਚ ਫਿਲਮ ਕੁਦਰਤ ਆਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਵਿੱਚ ਰਜੇਸ਼ ਖੰਨਾ ਦੀ ਮੁੱਖ ਭੂਮਿਕਾ ਸੀ ਅਤੇ ਨਾਲ ਹੀ ਹੇਮਾ ਮਾਲਿਨੀ ਦੀ ਵੀ ਇੱਕ ਵਧੀਆ ਭੂਮਿਕਾ ਸੀ। ਰਾਜਕੁਮਾਰ, ਵਿਨੋਦ ਖੰਨਾ ਵੀ ਇਸ ਫਿਲਮ ਦੇ ਵਿੱਚ ਸਨ। ਇਹ ਇੱਕ ਰੋਮਾਂਟਿਕ ਫਿਲਮ ਸੀ, ਜਿਸ ਨੂੰ ਕਈ ਅਵਾਰਡ ਮਿਲੇ ਹਨ। ਫਿਲਮ ਦਾ ਸੰਗੀਤ ਆਰ ਡੀ ਬਰਮਨ ਨੇ ਤਿਆਰ ਕੀਤਾ। ਇਸ ਫਿਲਮ ਦੇ ਗੀਤ ਮਜਰੂਹ ਸੁਲਤਾਨਪੁਰੀ ਅਤੇ ਕਤੀਲ ਸ਼ਫਈ ਨੇ ਲਿਖੇ। ਇਸ ਫਿਲਮ ਨੂੰ ਵੀ ਬਹੁਤ ਪਿਆਰ ਮਿਲਿਆ ਹੈ। ਉਹਨਾਂ ਦੀ ਆਖਰੀ ਫਿਲਮ ਹਾਥੋਂ ਕੀ ਲਕੀਰੇਂ, ਜੋ ਉੱਨੀ ਸੌ ਪਚਾਸੀ ਵਿੱਚ ਰਿਲੀਜ਼ ਹੋਈ, ਉਸ ਤੋਂ ਬਾਅਦ ਉਹਨਾਂ ਨੇ ਫਿਲਮੀ ਕੈਰੀਅਰ ਤੋਂ ਅਲਵਿਦਾ ਕਹਿ ਦਿੱਤਾ। ਪ੍ਰਿਆ ਰਾਜਵੰਸ਼ ਅਤੇ ਚੇਤਨ ਆਨੰਦ ਪਹਿਲਾਂ ਕਾਲੂਮਲ ਅਸਟੇਟ ਵਿੱਚ ਰਹਿੰਦੇ ਸਨ, ਬਾਅਦ ਵਿੱਚ ਉਹ ਮੰਗਲ ਕਿਰਨ ਦੇ ਵਿੱਚ ਸ਼ਿਫਟ ਹੋ ਗਏ। ਉਹਨਾਂ ਦੇ ਦੋ ਭਰਾ ਕਮਲਜੀਤ ਸਿੰਘ ਅਤੇ ਪਦਮਜੀਤ ਸਿੰਘ ਲੰਡਨ ਅਤੇ ਅਮਰੀਕਾ ਵਿੱਚ ਰਹਿੰਦੇ ਹਨ। ਚੰਡੀਗੜ੍ਹ ਵਿੱਚ ਉਹਨਾਂ ਦਾ ਇੱਕ ਜੱਦੀ ਘਰ ਹੈ। ਉੱਨੀ ਸੌ ਸਤੱਤਰ ਵਿੱਚ ਚੇਤਨ ਆਨੰਦ ਦੇ ਦੇਹਾਂਤ ਦੇ ਬਾਅਦ ਉਹਨਾਂ ਦੀ ਪਹਿਲੀ ਸ਼ਾਦੀ ਤੋਂ ਪੈਦਾ ਹੋਏ ਬੇਟਿਆਂ ਵਿਚਕਾਰ ਜਾਇਦਾਦ ਦਾ ਝਗੜਾ ਵੀ ਚੱਲਿਆ। ਸਤਾਈ ਮਾਰਚ ਦੋ ਹਜ਼ਾਰ ਨੂੰ ਚੇਤਨ ਆਨੰਦ ਦੇ ਰੂਈਆ ਪਾਰਕ ਬੰਗਲੇ ਵਿੱਚ ਇਹਨਾਂ ਦੀ ਹੱਤਿਆ ਕੀਤੀ ਗਈ। ਪੁਲਿਸ ਨੇ ਚੇਤਨ ਆਨੰਦ ਦੇ ਬੇਟੇ ਕੇਤਨ ਆਨੰਦ ਅਤੇ ਵਿਵੇਕ ਆਨੰਦ ਦੇ ਨਾਲ ਉਹਨਾਂ ਦੇ ਕਰਮਚਾਰੀਆਂ ਮਾਲਾ ਚੌਧਰੀ ਅਤੇ ਅਸ਼ੋਕ ਚਿੰਨਾ ਸਵਾਮੀ ਤੇ ਹੱਤਿਆ ਦਾ ਦੋਸ਼ ਲਗਾਇਆ ਹੈ। ਇਸ ਦਾ ਮੁੱਖ ਮਕਸਦ ਚੇਤਨ ਆਨੰਦ ਦੀ ਜਾਇਦਾਦ ਦੀ ਵਿਰਾਸਤ ਦੇ ਅਧਿਕਾਰ ਨੂੰ ਮੰਨਿਆ ਜਾਂਦਾ ਹੈ। ਪ੍ਰਿਆ ਦੇ ਹੱਥੀਂ ਲਿਖੇ ਨੋਟਸ ਦੇ ਆਧਾਰ ਤੇ ਸੰਬੰਧਿਤ ਇੱਕ ਪੱਤਰ ਸਬੂਤ ਦੇ ਤੌਰ ਤੇ ਅਦਾਲਤ ਵਿੱਚ ਪੇਸ਼ ਕੀਤਾ। ਇਸ ਪੱਤਰ ਦੇ ਵਿੱਚ ਡਰ ਅਤੇ ਚਿੰਤਾ ਦਾ ਵਰਣਨ ਕੀਤਾ ਗਿਆ ਸੀ। ਜੁਲਾਈ ਦੋ ਹਜ਼ਾਰ ਦੋ ਵਿੱਚ ਚਾਰੇ ਦੋਸ਼ੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਅਤੇ ਸਜ਼ਾ ਸੁਣਾਈ ਗਈ, ਲੇਕਿਨ ਉਹਨਾਂ ਨੂੰ ਨਵੰਬਰ ਦੋ ਹਜ਼ਾਰ ਦੋ ਵਿੱਚ ਜ਼ਮਾਨਤ ਦਿੱਤੀ ਗਈ। ਪ੍ਰਿਆ ਰਾਜਵੰਸ਼ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੀ ਐਕਟਿੰਗ ਨੂੰ ਕਾਫੀ ਪਸੰਦ ਕੀਤਾ ਗਿਆ। ਜਿੱਥੇ ਉਹ ਵਧੀਆ ਕਲਾਕਾਰ ਸਨ, ਉੱਥੇ ਵਧੀਆ ਇਨਸਾਨ ਵੀ ਸਨ। ਉਹ ਆਪਣੇ ਦੋਸਤਾਂ, ਚਾਹੁਣ ਵਾਲਿਆਂ ਦੀ ਮਦਦ ਬਹੁਤ ਕਰਦੇ ਸਨ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ।
ਪਿਛਲੇ ਸਾਲ ਅਗਸਤ ਵਿੱਚ ਖਬਰ ਆਈ ਸੀ ਕਿ ਮਾਧੁਰੀ ਦੀਕਸ਼ਿਤ ਮਿਸਿਜ ਦੇਸ਼ਪਾਂਡੇ ਨਾਂ ਦੀ ਇੱਕ ਵੈਬ ਸੀਰੀਜ਼ ਵਿੱਚ ਕੰਮ ਕਰ ਰਹੀ ਹੈ। ਲੰਬੇ ਸਮੇਂ ਤੋਂ ਇਸ ਪ੍ਰੋਜੈਕਟ ਨੂੰ ਲੈ ਕੇ ਕੋਈ ਅਪਡੇਟ ਨਹੀਂ ਸੀ, ਲੇਕਿਨ ਹੁਣ ਖੁਦ ਮਾਧੁਰੀ ਨੇ ਸੋਸ਼ਲ ਮੀਡੀਆ ਤੇ ਇਸ ਦੀ ਪਹਿਲੀ ਝਲਕ ਸਾਂਝੀ ਕੀਤੀ ਹੈ। ਮਾਧੁਰੀ ਦਾ ਕਹਿਣਾ ਹੈ ਕਿ ਇਹ ਸੀਰੀਜ਼ ਜਲਦ ਹੀ O T T ਤੇ ਰਿਲੀਜ਼ ਹੋਵੇਗੀ। ਇਸ ਨੂੰ ਜੀਓ ਹੌਟਸਟਾਰ ਤੇ ਸਟ੍ਰੀਮ ਕੀਤਾ ਜਾਵੇਗਾ। ਹਾਲਾਂਕਿ ਸੀਰੀਜ਼ ਦੀ ਡੇਟ ਹਾਲੇ ਸਾਹਮਣੇ ਨਹੀਂ ਆਈ। ਮਾਧੁਰੀ ਦੀਕਸ਼ਿਤ ਦਾ ਕਹਿਣਾ ਹੈ ਕਿ ਇਸ ਸੀਰੀਜ਼ ਦੇ ਵਿੱਚ ਮੇਰਾ ਬਹੁਤ ਅਲੱਗ ਕਿਰਦਾਰ ਹੈ। ਇਹ ਇੱਕ ਖਤਰਨਾਕ ਰੋਲ ਹੈ ਜਿਸ ਨੂੰ ਲੋਕ ਪਸੰਦ ਕਰਨਗੇ। ਇਸ ਸੀਰੀਜ਼ ਵਿੱਚ ਸਸਪੈਂਸ, ਥ੍ਰਿਲ ਅਤੇ ਡਰ ਦਾ ਬਹੁਤ ਵੱਡਾ ਡੋਜ਼ ਹੈ। ਇਸ ਤੋਂ ਪਹਿਲਾਂ ਮਾਧੁਰੀ ਨੇ ਵੈਬ ਸੀਰੀਜ਼ ਦਾ ਫੇਮ ਗੇਮ ਦੇ ਵਿੱਚ ਕੰਮ ਕੀਤਾ ਸੀ। ਇਸ ਸੀਰੀਜ਼ ਦੇ ਵਿੱਚ ਉਹਨਾਂ ਦਾ ਅਜਿਹਾ ਰੋਲ ਸੀ ਕਿ ਇੱਕ ਅਭਿਨੇਤਰੀ ਆਪਣੇ ਆਪ ਨੂੰ ਗਾਇਬ ਕਰਨ ਦੀ ਸਾਜ਼ਿਸ਼ ਖੁਦ ਰਚਦੀ ਹੈ। ਮਾਧੁਰੀ ਦੀਕਸ਼ਿਤ ਦਾ ਕਹਿਣਾ ਹੈ ਕਿ ਮੇਰੇ ਕੋਲ ਫਿਲਮਾਂ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਆ ਰਹੇ ਹਨ, ਜਿਨ੍ਹਾਂ ਦੇ ਵਿੱਚ fashion show, documentary film, web series ਹਨ। ਮੈਨੂੰ ਜੋ ਵਧੀਆ ਲੱਗਦਾ ਹੈ, ਮੈਂ ਉਹਨਾਂ ਨੂੰ ਹੀ ਕਰ ਰਹੀ ਹਾਂ। ਮੇਰੇ ਕੋਲ ਕਾਫੀ ਫਿਲਮਾਂ ਵੀ ਹਨ ਜਿਨ੍ਹਾਂ ਦੀ ਮੈਂ ਸਕ੍ਰਿਪਟ ਪੜ੍ਹ ਰਹੀ ਹਾਂ। ਮੈਂ ਪਹਿਲਾਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ, ਜਿਨ੍ਹਾਂ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਸਾਡੀ ਫਿਲਮ ਇੰਡਸਟਰੀ ਬਹੁਤ ਵਧੀਆ ਇੰਡਸਟਰੀ ਹੈ, ਜਿੱਥੇ ਲੋਕ ਪਿਆਰ ਨਾਲ ਰਹਿੰਦੇ ਹਨ, ਇੱਕ ਦੂਜੇ ਦੀ ਮਦਦ ਕਰਦੇ ਹਨ ਤੇ ਇੱਕ ਦੂਜੇ ਦੀ ਤਾਰੀਫ ਕਰਦੇ ਹਨ। ਲੇਕਿਨ ਕੁਝ ਕੁ ਲੋਕ ਹੁੰਦੇ ਹਨ ਜੋ ਅਲੱਗ ਕਿਸਮ ਦੇ ਹੁੰਦੇ ਹਨ, ਪਰ ਮੈਨੂੰ ਜਿੰਨੇ ਵੀ ਅੱਜ ਤੱਕ ਲੋਕ ਮਿਲੇ ਹਨ, ਵਧੀਆ ਮਿਲੇ ਹਨ, ਜਿਨ੍ਹਾਂ ਤੋਂ ਮੈਨੂੰ ਸਿੱਖਣ ਦਾ ਬਹੁਤ ਕੁਝ ਮਿਲਿਆ ਹੈ। ਮੈਨੂੰ ਆਪਣੀ ਫਿਲਮ ਇੰਡਸਟਰੀ ਤੇ ਮਾਣ ਹੈ ਜਿੱਥੇ ਮੈਂ ਇੰਨੇ ਸਾਲ ਬਿਤਾਏ ਹਨ। ਇਹ ਬਹੁਤ ਪਿਆਰੀ ਫਿਲਮ ਇੰਡਸਟਰੀ ਹੈ, ਮੈਨੂੰ ਇਸ ਤੇ ਮਾਣ ਹੈ। ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਨੇ ਆਪਣੀ ਨਵੀਂ ਫਿਲਮ ਮਿਊਜ਼ੀਕਲ ਡਰਾਮਾ ਨੂੰ ਰਿਲੀਜ਼ ਕਰਨ ਦਾ ਐਲਾਨ ਕੀਤਾ ਹੈ। ਖਾਸ ਗੱਲ ਇਹ ਹੈ ਕਿ ਹੁਣ ਤੱਕ ਮੇਕਰ ਨੇ ਨਾ ਤਾਂ ਇਸ ਫਿਲਮ ਦਾ ਟਾਈਟਲ ਦੱਸਿਆ ਹੈ, ਨਾ ਹੀ ਕਾਸਟ ਅਤੇ ਨਾ ਹੀ ਨਿਰਦੇਸ਼ਕ ਦਾ ਨਾਂ ਦੱਸਿਆ ਹੈ। ਫਿਲਮ ਸਮੀਖਿਅਕ ਤਰਨ ਆਦਰਸ਼ ਨੇ ਆਪਣੇ ਐਕਸ ਅਕਾਊਂਟ ਤੇ ਇਸ ਦੀ ਜਾਣਕਾਰੀ ਸਾਂਝੇ ਕਰਦੇ ਕਿਹਾ ਹੈ ਕਿ ਇਹ ਫਿਲਮ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਥੀਏਟਰ ਵਿੱਚ ਰਿਲੀਜ਼ ਹੋਵੇਗੀ। ਫਿਲਮ ਨਾਲ ਜੁੜੀਆਂ ਹੋਰ ਖਬਰਾਂ ਨੂੰ ਫਿਲਹਾਲ ਨਹੀਂ ਦੱਸਿਆ ਗਿਆ, ਨਾ ਹੀ ਕਹਾਣੀ ਬਾਰੇ ਖੁਲਾਸਾ ਕੀਤਾ ਹੈ ਤੇ ਨਾ ਹੀ ਇਸ ਪ੍ਰੋਜੈਕਟ ਦੇ ਨਾਲ ਜੁੜੇ ਕਲਾਕਾਰਾਂ ਬਾਰੇ। ਲੇਕਿਨ ਮੇਕਰਜ਼ ਦਾ ਕਹਿਣਾ ਹੈ ਕਿ ਇਸ ਦਾ ਐਲਾਨ ਆਉਣ ਵਾਲੇ ਸਮੇਂ ਵਿੱਚ ਜਲਦੀ ਕੀਤਾ ਜਾਵੇਗਾ। ਟੀ ਸੀਰੀਜ਼ ਦੀ ਇੱਕ ਫਿਲਮ ਹੋਰ ਚਰਚਾ ਵਿੱਚ ਹੈ, ਜਿਸ ਨੂੰ ਅਨੁਰਾਗ ਬਸੂ ਦੁਆਰਾ ਨਿਰਦੇਸ਼ਕ ਮਿਊਜ਼ੀਕਲ ਡਰਾਮਾ, ਜਿਸ ਵਿੱਚ ਕਾਰਤਿਕ ਆਰਿਅਨ ਅਤੇ ਸ਼੍ਰੀ ਲੀਲਾ ਨਜ਼ਰ ਆਉਣ ਵਾਲੇ ਹਨ। ਇਹ ਵੀ ਬਹੁਤ ਵਧੀਆ ਫਿਲਮ ਹੈ। ਇਹ ਫਿਲਮ ਪਹਿਲਾਂ ਦੋ ਹਜ਼ਾਰ ਚੌਵੀ ਵਿੱਚ ਰਿਲੀਜ਼ ਹੋਣ ਵਾਲੀ ਸੀ, ਲੇਕਿਨ ਸ਼ਡਿਊਲ ਦੇ ਬਦਲਾਅ ਦੇ ਕਾਰਨ ਇਸ ਨੂੰ ਟਾਲਿਆ ਗਿਆ ਹੈ। ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀਆਂ ਇਹ ਫਿਲਮਾਂ ਬਹੁਤ ਵਧੀਆ ਬਣੀਆਂ ਹਨ। ਇਹ ਰੋਮਾਂਟਿਕ ਫਿਲਮਾਂ ਹਨ ਜਿਸ ਨੂੰ ਸਾਡੇ ਨੌਜਵਾਨ ਬਹੁਤ ਪਸੰਦ ਕਰਨਗੇ।
ਹੋਰ ਵੀ ਫਿਲਮਾਂ ਹਨ ਜਿਨ੍ਹਾਂ ਦੀ ਤਿਆਰੀ ਚੱਲ ਰਹੀ ਹੈ। ਇਹਦੇ ਨਾਲ ਹੀ ਬਹੁਤ ਸਾਰੇ ਗੀਤ ਹਨ ਜਿਨ੍ਹਾਂ ਦੀ ਸ਼ੂਟਿੰਗ ਚੱਲ ਰਹੀ ਹੈ। ਬਾਲੀਵੁੱਡ ਐਕਟਰ ਸਲਮਾਨ ਖਾਨ ਇਨ੍ਹੀਂ ਦਿਨੀਂ ਆਪਣੀ ਆਉਣ ਵਾਲੀ film Battle of the Galwan the shooting ਵਿੱਚ ਬਿਜੀ ਹਨ। ਇਹ ਫਿਲਮ ਅਗਲੇ ਸਾਲ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਸੇ ਵਿਚਕਾਰ ਉਹਨਾਂ ਦੀ ਸੁਪਰਹਿੱਟ ਫਰੈਂਚਾਈਜ਼ੀ ਦਬੰਗ ਨਾਲ ਜੁੜੀ ਇੱਕ ਖਬਰ ਸਾਹਮਣੇ ਆਈ ਹੈ ਕਿ ਇਸ ਦਾ ਅਗਲਾ ਭਾਗ ਜਲਦੀ ਤਿਆਰ ਕੀਤਾ ਜਾ ਰਿਹਾ ਹੈ। ਦਬੰਗ ਚਾਰ ਦੀ ਕਹਾਣੀ ਤੇ ਕੰਮ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਤੇਜ਼ ਹੋਈ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ ਜਿਸ ਦੀ ਕਹਾਣੀ ਤੇ ਕੰਮ ਚੱਲ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਜਿਸ ਕਰਕੇ ਉਹ ਅਗਾਂਹ ਵੀ ਇਸ ਦੇ ਭਾਗ ਲਗਾਤਾਰ ਬਣਾਉਂਦੇ ਰਹਿਣਗੇ। ਹੁਣ ਦਬੰਗ ਚਾਰ ਨੂੰ ਲੈ ਕੇ ਕਲਾਕਾਰਾਂ ਦੀ ਚੋਣ ਵੀ ਕੀਤੀ ਜਾ ਰਹੀ ਹੈ। ਕਹਾਣੀ ਦਾ ਕੰਮ ਤਾਂ ਚੱਲ ਹੀ ਰਿਹਾ ਹੈ। ਇਸ ਫਿਲਮ ਦਾ ਪ੍ਰੀ ਪ੍ਰੋਡਕਸ਼ਨ ਕੰਮ ਵੀ ਜ਼ੋਰਾਂ ਤੇ ਚੱਲ ਰਿਹਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਫਿਲਮ ਜਲਦੀ ਬਣੇਗੀ, ਲੇਕਿਨ ਕਦੋਂ ਬਣੇਗੀ ਇਸ ਬਾਰੇ ਫਿਲਹਾਲ ਨਹੀਂ ਦੱਸਿਆ ਜਾ ਰਿਹਾ। ਇਸ ਫਿਲਮ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਵੱਖ-ਵੱਖ ਐਂਗਲਾਂ ਤੇ ਕੰਮ ਕੀਤਾ ਜਾ ਰਿਹਾ ਹੈ। ਕਿਤੇ ਕਹਾਣੀ ਲਿਖੀ ਜਾ ਰਹੀ ਹੈ, ਕਿਤੇ ਸੰਗੀਤ ਫਾਈਨਲ ਹੋ ਰਿਹਾ ਤੇ ਕਿਤੇ ਕਲਾਕਾਰ ਫਾਈਨਲ ਹੋ ਰਹੇ ਹਨ। ਇਸ ਫਿਲਮ ਤੇ ਲਗਾਤਾਰ ਦਿਨ ਰਾਤ ਕੰਮ ਹੋ ਰਿਹਾ ਹੈ ਅਤੇ ਸਲਮਾਨ ਖਾਨ ਦੇ ਨਾਲ ਵੀ ਇਸ ਕਹਾਣੀ ਨੂੰ ਡਿਸਕਸ ਕੀਤਾ ਜਾ ਰਿਹਾ ਹੈ। ਉੱਨੀ ਸੌ ਬਹੱਤਰ ਵਿੱਚ ਤਿਆਰ ਹੋਈ ਫਿਲਮ ਦਾਗ ਅਜਿਹੀ ਫਿਲਮ ਸੀ ਜਿਸ ਨੂੰ ਪਹਿਲਾਂ ਨੌ ਥੀਏਟਰ ਦੇ ਵਿੱਚ ਰਿਲੀਜ਼ ਕੀਤਾ ਸੀ, ਪਰ ਜਿਵੇਂ ਹੀ ਇਹ ਫਿਲਮ ਰਿਲੀਜ਼ ਹੋਈ ਤਾਂ ਕਾਫੀ ਵਧੀਆ ਰਹੀ ਅਤੇ ਪੂਰੇ ਦੇਸ਼ ਵਿੱਚ ਰਿਲੀਜ਼ ਕੀਤਾ ਗਿਆ। ਇਹਦੇ ਨਾਲ ਹੀ ਹੋਰ ਦੇਸ਼ਾਂ ਵਿੱਚ ਵੀ ਰਿਲੀਜ਼ ਕੀਤਾ ਗਿਆ। ਯਸ਼ ਚੋਪੜਾ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਇਹ ਯਸ਼ਰਾਜ ਫਿਲਮ ਦੇ ਬੈਨਰ ਹੇਠ ਬਣਨ ਵਾਲੀ ਪਹਿਲੀ ਫਿਲਮ ਸੀ। ਇਸ ਫਿਲਮ ਦੇ ਵਿੱਚ ਰਾਜੇਸ਼ ਖੰਨਾ ਨੇ ਸਿਰਫ ਐਕਟਿੰਗ ਨਹੀਂ ਕੀਤੀ, ਸਗੋਂ ਮੈਂ ਤੋ ਕੁਛ ਵੀ ਨਹੀਂ ਗੀਤ ਵੀ ਗਾਇਆ। ਇਹ ਫਿਲਮ ਸੁਪਰ ਹਿੱਟ ਰਹੀ ਹੈ। ਫਿਲਮ ਰਿਲੀਜ਼ ਦੇ ਸਮੇਂ ਯਸ਼ ਚੋਪੜਾ ਨੇ ਸੋਚਿਆ ਨਹੀਂ ਸੀ ਕਿ ਇਹ ਫਿਲਮ ਇੰਨੀ ਵਧੀਆ ਜਾਏਗੀ, ਜਿਸ ਕਰਕੇ ਉਹਨਾਂ ਨੇ ਪਹਿਲਾਂ ਸਿਰਫ ਨੌ ਥੀਏਟਰ ਦੇ ਵਿੱਚ ਰਿਲੀਜ਼ ਕੀਤਾ, ਪਰ ਇਸ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਫਿਲਮ ਨੇ ਪਹਿਲੇ ਹਫ਼ਤੇ ਘੱਟ ਕਮਾਈ ਕੀਤੀ, ਪਰ ਬਾਅਦ ਵਿੱਚ ਇਸ ਨੇ ਬਹੁਤ ਕਮਾਈ ਕੀਤੀ ਹੈ। ਦੇਖਦੇ ਹੀ ਦੇਖਦੇ ਇਸ ਫਿਲਮ ਨੇ ਬਾਕਸ ਆਫਿਸ ਤੇ ਤਹਿਲਕਾ ਮਚਾ ਦਿੱਤਾ, ਕਿਉਂਕਿ ਇਸ ਫਿਲਮ ਦੀ ਕਹਾਣੀ ਲੋਕਾਂ ਦੇ ਦਿਲਾਂ ਨੂੰ ਛੂਹ ਗਈ। ਇਸ ਤੋਂ ਪਹਿਲਾਂ ਫਿਲਮ ਦੇ ਨਿਰਮਾਤਾ ਤੇ ਡਿਸਟ੍ਰੀਬਿਊਟਰ ਇਸ ਫਿਲਮ ਦੀ ਕਹਾਣੀ ਨੂੰ ਲੈ ਕੇ ਕਾਫੀ ਡਰੇ ਹੋਏ ਸਨ ਕਿ ਪਤਾ ਨਹੀਂ ਇਸ ਕਹਾਣੀ ਨੂੰ ਲੋਕ ਪਸੰਦ ਕਰਨਗੇ ਜਾਂ ਨਹੀਂ, ਲੇਕਿਨ ਹੋਇਆ ਇਸ ਦੇ ਉਲਟ। ਜਿਵੇਂ ਹੀ ਇਹ ਫਿਲਮ ਲੱਗੀ, ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਫਿਰ ਇਸ ਫਿਲਮ ਦੇ ਡਿਸਟ੍ਰੀਬਿਊਸ਼ਨ ਨੂੰ ਵੱਡੇ ਪੱਧਰ ਤੇ ਕੀਤਾ ਗਿਆ। ਇਸ ਫਿਲਮ ਦੀ ਦਿਲਚਸਪ ਗੱਲ ਇਹ ਵੀ ਕਿ ਉਹਨੇ ਦਿਨੀ ਲੀਡ ਐਕਟਰਸ ਰਾਖੀ ਅਤੇ ਸ਼ਰਮੀਲਾ ਟੈਗੋਰ ਦੇ ਵਿੱਚ ਗੱਲਬਾਤ ਨਹੀਂ ਸੀ। ਰਿਪੋਰਟਾਂ ਦਾ ਕਹਿਣਾ ਹੈ ਕਿ ਸ਼ਰਮੀਲਾ ਅਤੇ ਰਾਖੀ ਦੇ ਵਿਚਕਾਰ ਕਈ ਗੱਲਾਂ ਸਾਹਮਣੇ ਆਈਆਂ ਸਨ, ਪਰ ਅਜਿਹੀਆਂ ਜੋ ਖਬਰਾਂ ਛਪੀਆਂ ਉਸ ਸਮੇਂ ਤੇ ਇਹ ਫਿਲਮ ਦੀ ਸਫਲਤਾ ਦੇ ਲਈ ਬਹੁਤ ਕੰਮ ਆਈਆਂ।
ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਕੋਈ ਵੀ ਫਿਲਮ ਰਿਲੀਜ਼ ਹੁੰਦੀ ਹੈ, ਕਲਾਕਾਰਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਬਿਆਨ ਆਉਂਦੇ ਹਨ। ਇਸੇ ਤਰ੍ਹਾਂ ਇਹ ਵੀ ਖਬਰਾਂ ਸਨ, ਜਿਸ ਨੇ ਫਿਲਮ ਨੂੰ ਕਾਫੀ ਹਵਾ ਦਿੱਤੀ ਅਤੇ ਇਹ ਫਿਲਮ ਹਿੱਟ ਹੋ ਗਈ। ਵੈਸੇ ਵੀ ਇਹ ਫਿਲਮ ਬਹੁਤ ਵਧੀਆ ਬਣੀ ਸੀ, ਜਿਸ ਦੀ ਕਹਾਣੀ ਬਹੁਤ ਵਧੀਆ ਸੀ, ਗੀਤ ਬਹੁਤ ਵਧੀਆ ਸਨ, ਜਿਸ ਕਰਕੇ ਇਸ ਫਿਲਮ ਨੇ ਰਿਕਾਰਡ ਤੋੜ ਸਫਲਤਾ ਹਾਸਲ ਕੀਤੀ ਹੈ। ਫਿਲਮ ਹਿੰਦ ਦੀ ਚਾਦਰ ਗੁਰੂ ਲਾਧੋਰੇ ਦੇ ਵਿਵਾਦ ਦੇ ਚੱਲਦਿਆਂ ਫਿਲਮ ਦੇ ਪ੍ਰਬੰਧਕਾਂ ਵੱਲੋਂ ਇੱਕੀ ਨਵੰਬਰ ਨੂੰ ਪਹਿਲਾਂ ਰਿਲੀਜ਼ ਕਰਨ ਦਾ ਪ੍ਰੋਗਰਾਮ ਤੈਅ ਸੀ, ਲੇਕਿਨ ਉਸ ਨੂੰ ਮੁਲਤਵੀ ਕਰ ਦਿੱਤਾ। ਇਹ ਫਿਲਮ ਬਵੇਜਾ ਸਟੂਡੀਓ ਵੱਲੋਂ ਬਣਾਈ ਗਈ ਹੈ, ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਮੌਕੇ ਤੇ ਰਿਲੀਜ਼ ਕਰਨਾ ਸੀ। ਕੁਝ ਦਿਨ ਪਹਿਲਾਂ ਇਸ ਮਾਮਲੇ ਵਿੱਚ ਮਿਲੀਆਂ ਸ਼ਿਕਾਇਤਾਂ ਦੇ ਆਧਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇਸ ਫਿਲਮ ਤੇ ਰੋਕ ਲਾਈ ਗਈ ਸੀ। ਸ਼੍ਰੋਮਣੀ ਕਮੇਟੀ ਨੂੰ ਇਸ ਮਾਮਲੇ ਵਿੱਚ ਰਾਜ ਅਤੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਇਸ ਫਿਲਮ ਨੂੰ ਹਰ ਹੀਲੇ ਰੋਕਣ ਵਾਸਤੇ ਆਦੇਸ਼ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਬਵੇਜਾ ਸਟੂਡੀਓਜ਼ ਦੀ ਟੀਮ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੂਚਿਤ ਕੀਤਾ ਗਿਆ ਕਿ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਫਿਲਹਾਲ ਰੋਕ ਦਿੱਤਾ ਗਿਆ ਹੈ। ਇਸ ਸਬੰਧ ਵਿੱਚ ਉਹਨਾਂ ਨੇ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਵੀ ਦਿੱਤੀ। ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜੇ ਪੱਤਰ ਵਿੱਚ ਪ੍ਰਬੰਧਕ ਬਵੇਜਾ ਸਟੂਡੀਓ ਵੱਲੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਆਖਿਆ ਗਿਆ ਹੈ ਕਿ ਇਸ ਫਿਲਮ ਦੀਆਂ ਖਾਮੀਆਂ ਦੱਸਣ। ਦੱਸਣਯੋਗ ਹੈ ਕਿ ਸ੍ਰੀ ਅਕਾਲ ਤਖਤ ਵੱਲੋਂ ਜਾਂਚ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਇਸ ਫਿਲਮ ਨੂੰ ਰੋਕਣ ਲਈ ਆਖਿਆ ਗਿਆ ਸੀ। ਰਿਪੋਰਟ ਵਿੱਚ ਇਸ ਫਿਲਮ ਦੇ ਵਿੱਚ ਕਈ ਖਾਮੀਆਂ ਹੋਣ ਬਾਰੇ ਸੰਕੇਤ ਦਿੱਤਾ ਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਅਤੇ ਧਰਮ ਪ੍ਰਚਾਰ ਕਮੇਟੀ ਦੋਵਾਂ ਵੱਲੋਂ ਹੀ ਗੁਰੂ ਸਾਹਿਬਾਨ ਅਤੇ ਗੁਰੂਆਂ ਦੇ ਪਰਿਵਾਰ ਸੰਬੰਧੀ ਕਿਸੇ ਵੀ ਰੂਪ ਵਿੱਚ ਫਿਲਮਾਂਕਣ ਕਰਨ ਤੇ ਰੋਕ ਲਾਈ ਗਈ ਹੈ। ਬਵੇਜਾ ਸਟੂਡੀਓਜ਼ ਵੱਲੋਂ ਇਸ ਤੋਂ ਪਹਿਲਾਂ ਚਾਰ ਸਾਹਿਬਜ਼ਾਦਿਆਂ ਬਾਰੇ ਐਨੀਮੇਸ਼ਨ ਰਾਹੀਂ ਇੱਕ ਫਿਲਮ ਬਣਾਈ ਗਈ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ। ਫਿਲਹਾਲ ਹਿੰਦ ਦੀ ਚਾਦਰ ਗੁਰੂ ਲਾਧੋਰੇ ਫਿਲਮ ਨੂੰ ਰੋਕ ਦਿੱਤਾ ਗਿਆ ਹੈ। ਪਰਨੀਤੀ ਚੋਪੜਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਹੁਣ ਕਰੀਬ ਇੱਕ ਮਹੀਨੇ ਬਾਅਦ ਰਾਘਵ ਚੱਢਾ ਤੇ ਪਰਨੀਤੀ ਚੋਪੜਾ ਨੇ ਇੱਕ ਪੋਸਟ ਰਾਹੀਂ ਆਪਣੇ ਬੇਟੇ ਦਾ ਨਾਂ ਨੀਰ ਰੱਖਿਆ ਹੈ, ਇਸ ਬਾਰੇ ਜਾਣਕਾਰੀ ਦਿੱਤੀ ਹੈ। ਪਰਨੀਤੀ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਅਕਾਊਂਟ ਤੇ ਪਤੀ ਰਾਘਵ ਚੱਢਾ ਅਤੇ ਬੇਟੇ ਦੇ ਪੈਰਾਂ ਦੇ ਨਾਲ ਇੱਕ ਖੂਬਸੂਰਤ ਤਸਵੀਰ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਡੇ ਦਿਲਾਂ ਨੂੰ ਜ਼ਿੰਦਗੀ ਦੀ ਇੱਕ ਅਨੰਤ ਬੂੰਦ ਵਿੱਚ ਸਕੂਨ ਮਿਲਿਆ ਹੈ। ਅਸੀਂ ਆਪਣੇ ਬੇਟੇ ਦਾ ਨਾਮ ਨੀਰ ਰੱਖਿਆ ਹੈ, ਜੋ ਕਿ ਪਵਿੱਤਰ, ਦੈਵੀ ਅਤੇ ਅਸੀਮ ਹੈ। ਰਾਘਵ ਅਤੇ ਪਰਨੀਤੀ ਵੱਲੋਂ ਆਪਣੇ ਬੇਟੇ ਦਾ ਨਾਂ ਨੀਰ ਰੱਖਣ ਦਾ ਇੱਕ ਕਾਰਨ ਇਹ ਵੀ ਹੈ ਕਿ ਉਹਨਾਂ ਦੋਵਾਂ ਨੇ ਨਾਵਾਂ ਨੂੰ ਮਿਲਾ ਕੇ ਇਸ ਦਾ ਨਾਂ ਰੱਖਿਆ ਹੈ। ਜੋੜੇ ਨੇ ਪਰਨੀਤੀ ਦੇ ਵਿੱਚੋਂ ਨੀ ਅਤੇ ਰਾਘਵ ਦੇ ਨਾਂ ਵਿੱਚੋਂ ਰਾਰਾ ਲੈ ਕੇ ਬੇਟੇ ਦਾ ਨਾਮ ਨੀਰ ਰੱਖਿਆ ਹੈ। ਇਸ ਮੌਕੇ ਤੇ ਬਾਲੀਵੁੱਡ ਤੋਂ ਉਹਨਾਂ ਨੂੰ ਲਗਾਤਾਰ ਵਧਾਈਆਂ ਮਿਲ ਰਹੀਆਂ ਹਨ।
ਦਿੱਲੀ ਹਾਈ ਕੋਰਟ ਨੇ ਫਰਹਾਨ ਅਖਤਰ ਅਭਿਨੀਤ ਫਿਲਮ ਇੱਕ ਸੌ ਵੀਹ ਬਹਾਦਰ ਨੂੰ ਦਿੱਤੇ ਗਏ ਸੀ ਬੀ ਐਫ ਸੀ ਸਰਟੀਫਿਕੇਟ ਨੂੰ ਚੁਣੌਤੀ ਦੇਣ ਵਾਲੀ ਇੱਕ ਅਰਜ਼ੀ ਨੂੰ ਛੱਬੀ ਨਵੰਬਰ ਨੂੰ ਸੂਚੀਬੱਧ ਕੀਤਾ ਹੈ। ਇਸ ਅਰਜ਼ੀ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਇਹ ਇਤਿਹਾਸਕ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ ਅਤੇ ਫਿਲਮ ਦਾ ਨਾਮ ਬਦਲਣ ਦੀ ਮੰਗ ਕਰਦੀ ਹੈ। ਇੱਕ ਜਨਹਿਤ ਪਟੀਸ਼ਨ ਜੋ ਮੁੱਖ ਜੱਜ ਦਵਿੰਦਰ ਕੁਮਾਰ ਉਪਾਧਿਆਇ ਅਤੇ ਜਸਟਿਸ ਤੁਸ਼ਾਰ ਰਾਓ ਗਡੇਲਾ ਦੀ ਬੈਂਚ ਅੱਗੇ ਸੂਚੀਬੱਧ ਕੀਤੀ ਗਈ ਸੀ, ਨੂੰ ਅਗਲੇ ਹਫ਼ਤੇ ਸੁਣਵਾਈ ਲਈ ਮੁਲਤਵੀ ਕਰ ਦਿੱਤਾ ਗਿਆ। ਇਹ ਅਰਜ਼ੀ ਸੰਯੁਕਤ ਅਹੀਰ ਰੈਜੀਮੈਂਟ ਮੋਰਚਾ, ਇੱਕ ਚੈਰੀਟੇਬਲ ਟਰੱਸਟ ਜਿਸ ਦੇ ਟਰੱਸਟੀ ਅਤੇ ਰਜਾਂਗ ਲਾ ਦੀ ਲੜਾਈ ਵਿੱਚ ਮਾਰੇ ਗਏ ਕਈ ਸੈਨਿਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਾਇਰ ਕੀਤੀ ਗਈ ਹੈ। ਹਾਲਾਂਕਿ ਜਦੋਂ ਮਾਮਲੇ ਦੀ ਸੁਣਵਾਈ ਲਈ ਬੁਲਾਇਆ ਗਿਆ ਤਾਂ ਪਟੀਸ਼ਨਕਰਤਾਵਾਂ ਵੱਲੋਂ ਕੋਈ ਵੀ ਪੇਸ਼ ਨਹੀਂ ਹੋਇਆ। ਇਹ ਫਿਲਮ ਮੇਜਰ ਸ਼ੈਤਾਨ ਸਿੰਘ ਪਟੀਸ਼ਨਕਰਤਾ ਨੇ ਫਿਲਮ ਦੇ Central Board of Film Certification C B F C certificate ਅਤੇ ਆਉਣ ਵਾਲੀ ਫਿਲਮ ਨੂੰ ਚੁਣੌਤੀ ਦਿੱਤੀ ਹੈ, ਜਿਸ ਦੇ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਇਹ ਲੜਾਈ ਨੂੰ ਦਰਸਾਉਣ ਦਾ ਇਰਾਦਾ ਰੱਖਦੀ ਹੈ ਪਰ ਇਤਿਹਾਸਕ ਸੱਚਾਈ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ। ਸਿਰਫ ਮੇਜਰ ਸ਼ੈਤਾਨ ਸਿੰਘ ਨੂੰ ਭਾਟੀ ਦੇ ਕਾਲਪਨਿਕ ਨਾਂ ਹੇਠ ਇੱਕ ਇਕੱਲੇ ਨਾਇਕ ਵਜੋਂ ਵਡਿਆਉਂਦੀ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਫਿਲਮ ਉਨ੍ਹਾਂ ਅਹੀਰ ਸੈਨਿਕਾਂ ਦੀ ਸਮੂਹਿਕ ਪਛਾਣ, ਰੈਜੀਮੈਂਟਲ ਮਾਣ ਅਤੇ ਯੋਗਦਾਨ ਨੂੰ ਮਿਟਾਉਂਦੀ ਹੈ, ਜੋ ਮੇਜਰ ਸ਼ੈਤਾਨ ਸਿੰਘ ਦੇ ਨਾਲ ਲੜੇ ਅਤੇ ਸ਼ਹੀਦ ਹੋਏ। ਭਾਟੀ ਦੇ ਕਿਰਦਾਰ ਨੂੰ ਦਰਸਾਉਂਦੀ, ਜਿਨ੍ਹਾਂ ਨੂੰ ਉੱਨੀ ਸੌ ਬਾਹਠ ਦੀ ਰੋਜਾਂਗ ਲਾ ਦੀ ਲੜਾਈ ਵਿੱਚ ਬਹਾਦਰੀ ਲਈ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ ਸੀ। ਹਾਲੀਵੁੱਡ ਦੀ ਸਭ ਤੋਂ ਵੱਡੀ ਕੰਪਨੀ ਵਿੱਚ ਸ਼ੁਮਾਰ ਵਾਰਨਰ ਬ੍ਰਦਰ ਡਿਸਕਵਰੀ ਨੂੰ ਵੇਚੇ ਜਾਣ ਦੀ ਤਿਆਰੀ ਚੱਲ ਰਹੀ ਹੈ। Warner Brothers Discovery H B O, C N N ਅਤੇ ਵਾਰਨਰ ਬ੍ਰਦਰਜ਼ ਮੂਵੀ ਅਤੇ ਟੀਵੀ ਸਟੂਡੀਓ ਦੀ ਮੂਲ ਕੰਪਨੀ ਹੈ। ਇਸ ਦੇ ਬੋਰਡ ਨੇ ਬੋਲੀਆਂ ਮੰਗਵਾਉਣ ਦੀ ਆਖਰੀ ਤਾਰੀਖ ਵੀਹ ਨਵੰਬਰ ਤੈਅ ਕੀਤੀ ਸੀ। ਜਾਣਕਾਰੀ ਮੁਤਾਬਕ ਨੈਟਫਲਿਕਸ ਇੰਕ, ਕੌਮਕਾਸਟ ਕਾਰਪ ਅਤੇ ਪੈਰਾਮਾਉਂਟ ਸਕਾਈਡਾਂਸ ਕਾਰਪ ਨੇ ਡਬਲਯੂ ਬੀ ਡੀ ਦੇ ਲਈ ਬੋਲੀਆਂ ਪੇਸ਼ ਕੀਤੀਆਂ ਹਨ। ਕਾਮਕਾਸਟ ਅਤੇ ਨੈਟਫਲਿਕਸ ਦੀ ਸਭ ਤੋਂ ਜ਼ਿਆਦਾ ਦਿਲਚਸਪੀ ਫਿਲਮ ਅਤੇ ਟੀਵੀ ਲਾਇਬ੍ਰੇਰੀ ਵਿੱਚ ਹੈ, ਜਿਸ ਵਿੱਚ ਦਾ ਸੋਪਰਾਨੋਸ ਤੋਂ ਲੈ ਕੇ ਬਗਸ ਤੱਕ ਬਣੀਆਂ ਸ਼ਾਮਲ ਹਨ। ਪੈਰਾਮਾਉਂਟ ਕੰਪਨੀ ਖਰੀਦਣ ਨੂੰ ਤਿਆਰ ਹੈ, ਜਿਸ ਵਿੱਚ C N N, T N T ਅਤੇ ਕਾਰਟੂਨ ਨੈਟਵਰਕ ਵਰਗੇ ਕੇਬਲ ਚੈਨਲ ਵੀ ਸ਼ਾਮਲ ਹਨ। ਉਪਭੋਗਤਾਵਾਂ ਅਤੇ ਐਡਵਰਟਾਈਜ਼ਮੈਂਟ ਨੂੰ ਲੈ ਕੇ ਵਾਰਨਰ ਬ੍ਰਦਰ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਇਹਨਾਂ ਦਾ ਬਾਜ਼ਾਰ ਮੁੱਲ ਕਰੀਬ ਪੰਜ ਲੱਖ ਕਰੋੜ ਹੈ ਅਤੇ ਕਰਜ਼ ਕਰੀਬ ਤਿੰਨ ਲੱਖ ਕਰੋੜ ਰੁਪਏ ਹੈ। ਵਾਰਨਰ ਬ੍ਰਦਰਜ਼ ਡਿਸਕਵਰੀ ਨੂੰ ਖਰੀਦਣ ਦੇ ਲਈ ਦੌੜ ਕਾਫੀ ਦਿਲਚਸਪ ਹੈ, ਕਿਉਂਕਿ ਇਹ ਬਹੁਤ ਵੱਡਾ ਨੈਟਵਰਕ ਹੈ। ਸੋਸ਼ਲ ਮੀਡੀਆ ਤੇ ਪਹਿਲਾਂ ਇਨਸਾਨ ਸਟਾਰ ਬਣਦੇ ਸਨ, ਲੇਕਿਨ ਹੁਣ ਏ ਆਈ ਦੇ ਆਉਣ ਦੇ ਨਾਲ ਬਹੁਤ ਕੁਝ ਬਦਲ ਗਿਆ ਹੈ। ਭਾਰਤ ਵਿੱਚ ਵੀ ਇਹ ਟ੍ਰੈਂਡ ਕਾਫੀ ਤੇਜ਼ੀ ਨਾਲ ਵਧ ਰਿਹਾ ਹੈ।
ਇੰਸਟਾਗ੍ਰਾਮ ਤੇ ਇੱਕ ਨੈਨਾ ਨਾਂ ਦੀ ਕ੍ਰੀਏਟਰ ਹੈ। ਦਾਅਵਾ ਹੈ ਕਿ ਇਹ ਭਾਰਤ ਦੀ ਪਹਿਲੀ ਏ ਆਈ ਸੁਪਰਸਟਾਰ ਹੈ, ਜਿਸ ਦੇ ਪੌਣੇ ਚਾਰ ਲੱਖ ਇੰਸਟਾਗ੍ਰਾਮ ਫਾਲੋਅਰ ਅਤੇ ਪੰਜ ਲੱਖ ਛੱਤੀ ਹਜ਼ਾਰ ਯੂਟਿਊਬਰ ਸਬਸਕ੍ਰਾਈਬਰ ਹਨ। ਨੈਨਾ ਐਕਟਿੰਗ ਕਰਦੀ ਹੈ, ਫੈਸ਼ਨ ਕੰਟੈਂਟ ਬਣਾਉਂਦੀ ਹੈ ਅਤੇ ਬ੍ਰਾਂਡ ਦੇ ਲਈ ਐਡਵਰਟਾਈਜ਼ਮੈਂਟ ਸ਼ੂਟ ਕਰਦੀ ਹੈ। ਹਾਲ ਹੀ ਵਿੱਚ ਇਸ ਨੂੰ ਵੈਬ ਸੀਰੀਜ਼ ਸਪੈਸ਼ਲ ਔਪਸ ਦੋ ਵਿੱਚ ਕਾਸਟ ਕੀਤਾ ਗਿਆ ਹੈ। ਇਸ ਦਾ ਔਨ ਸਕਰੀਨ ਇੰਟਰਵਿਊ ਵੀ ਕੀਤਾ ਗਿਆ ਹੈ, ਜੋ ਕਿਸੇ ਅਸਲੀ ਹੋਸਟ ਵਰਗਾ ਲੱਗਦਾ ਹੈ। ਦੁਨੀਆ ਭਰ ਦੇ ਅਜਿਹੇ ਇੱਕ ਸੌ ਪੰਜਾਹ ਤੋਂ ਜ਼ਿਆਦਾ ਏ ਆਈ ਮਾਡਲ ਹਨ, ਜੋ ਟਰੈਵਲ ਬਲੌਗਰ, ਕੋਈ ਬਿਜ਼ਨਸ ਕੋਚ ਤੇ ਕੋਈ ਫੈਸ਼ਨ ਮਾਡਲ ਹੈ। ਇਹਨਾਂ ਦੇ ਕੋਲ ਵੱਡੇ ਵੱਡੇ ਬ੍ਰਾਂਡ ਹਨ, ਜਿਨ੍ਹਾਂ ਦੀ ਇਹ ਐਡਵਰਟਾਈਜ਼ਮੈਂਟ ਕਰਦੇ ਹਨ। ਬੰਗਲੁਰੂ ਦੀ ਕੰਪਨੀ ਟੌਪ ਸੋਸ਼ਲ ਨੇ ਕੈਰਾ ਨੂੰ ਪੇਸ਼ ਕੀਤਾ ਹੈ। ਇੰਸਟਾਗ੍ਰਾਮ ਤੇ ਇਸ ਦੇ ਢਾਈ ਲੱਖ ਫਾਲੋਅਰ ਹਨ। ਇਹ ਲਾਈਫਸਟਾਈਲ ਕੰਟੈਂਟ ਬਣਾਉਂਦੀ ਹੈ। ਰੀਅਲਮੀ, ਬੋਟ ਵਰਗੀ ਬ੍ਰਾਂਡ ਦੇ ਐਡਵਰਟਾਈਜ਼ਮੈਂਟ ਵੀ ਬਣਾ ਚੁੱਕੀ ਹੈ। ਪਹਿਲੀ ਡਿਜੀਟਲ ਸੁਪਰ ਮਾਡਲ ਸ਼ੁਧੂ ਨੂੰ ਤਿਆਰ ਕੀਤਾ ਗਿਆ ਹੈ। ਵੋਗ ਮੈਗਜ਼ੀਨ ਦੇ ਕਵਰ ਤੇ ਵੀ ਇਹ ਆ ਚੁੱਕੀ ਹੈ। ਪੌਪ ਸਿੰਗਰ ਰਿਹਾਨਾ ਦੀ ਬ੍ਰਾਂਡ ਫੈਂਟੀ ਬਿਊਟੀ ਨੇ ਕੰਪੇਨ ਵਿੱਚ ਲਿਆ ਸੀ। ਏ ਆਈ ਮਾਡਲ ਸਿਰਫ ਇੰਸਟਾਗ੍ਰਾਮ ਤੱਕ ਸੀਮਿਤ ਨਹੀਂ, ਸਗੋਂ ਉਹਨਾਂ ਦੇ ਲਈ ਵੱਖ-ਵੱਖ ਵਰਚੁਅਲ ਗਲੋਬਲ ਇਵੈਂਟਸ ਵੀ ਹੋਣ ਲੱਗੇ ਹਨ। ਦੁਨੀਆ ਦਾ ਪਹਿਲਾ ਮਿਸ ਏ ਆਈ ਪੀਜੈਂਟ, ਜਿਸ ਵਿੱਚ ਪੂਰੀ ਤਰ੍ਹਾਂ ਏ ਆਈ ਜਨਰੇਟਡ ਮਾਡਲਸ ਨੇ ਹਿੱਸਾ ਲਿਆ ਹੈ, ਇਹ ਮੋਰੱਕੋ ਦੇ ਕੇਂਜਾ ਲੈਲੀ ਨੇ ਜਿੱਤਿਆ। ਨਿਊਯਾਰਕ, ਪੈਰਿਸ ਅਤੇ ਮਿਲਾਨ ਫੈਸ਼ਨ ਵੀਕ ਦੀ ਤਰਜ਼ ਤੇ ਏ ਆਈ ਫੈਸ਼ਨ ਵੀਕ ਵੀ ਹੁੰਦੇ ਹਨ, ਜਿੱਥੇ ਵਰਚੁਅਲ ਮਾਡਲਜ਼ ਰੈਂਪ ਵਾਕ ਕਰਦੀਆਂ ਹਨ ਅਤੇ ਡਿਜ਼ਾਈਨਰਜ਼ ਸਿਰਫ ਕੋਡ ਅਤੇ ਪ੍ਰੌਂਪਟ ਤੋਂ ਕਲੈਕਸ਼ਨ ਬਣਾਉਂਦੇ ਹਨ। ਵਿਸ਼ਵ ਭਰ ਦੇ ਵਿੱਚ ਇੱਕ ਸੌ ਪੰਜਾਹ ਏ ਆਈ ਇਨਫਲੂਐਂਸਰ ਹਨ, ਜੋ ਕਾਫੀ ਤੇਜ਼ੀ ਨਾਲ ਅੱਗੇ ਵਧ ਰਹੇ ਹਨ। ਜਿਨ੍ਹਾਂ ਵੀ ਕੰਪਨੀਆਂ ਨੇ ਇਹਨਾਂ ਨੂੰ ਬਣਾਇਆ ਹੈ, ਉਹ ਅਰਬਾਂ ਖਰਬਾਂ ਦੀ ਕਮਾਈ ਕਰ ਰਹੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਰਾਜ ਹੋਵੇਗਾ। ਮੁਕਤੀ ਮੋਹਨ ਨੇ ਡਾਂਸਰ, ਹੋਸਟ ਅਤੇ ਅਭਿਨੇਤਰੀ ਵਜੋਂ ਕਈ ਰੂਪਾਂ ਵਿੱਚ ਕੰਮ ਕੀਤਾ ਹੈ। ਮੁਕਤੀ ਨੇ ਜਿੰਨਾ ਵੀ ਕੰਮ ਕੀਤਾ ਹੈ, ਉਸ ਨੂੰ ਪਸੰਦ ਕੀਤਾ ਗਿਆ ਹੈ। ਹਾਲ ਹੀ ਵਿੱਚ ਉਸਨੇ ਫਿਲਮ ਏਕ ਵੈਡਿੰਗ ਸਟੋਰੀ ਰਾਹੀਂ ਬਤੌਰ ਹੀਰੋਇਨ ਵੱਡੇ ਪਰਦੇ ਤੇ ਡੈਬਿਊ ਕੀਤਾ ਹੈ। ਉੱਨੀ ਸੌ ਸਤਾਸੀ ਨੂੰ ਦਿੱਲੀ ਵਿੱਚ ਪੈਦਾ ਹੋਈ ਮੁਕਤੀ ਮੋਹਨ ਨੇ ਰਾਜਸਥਾਨ ਦੇ ਪਿਲਾਨੀ ਤੋਂ ਸਿੱਖਿਆ ਪ੍ਰਾਪਤ ਕੀਤੀ ਅਤੇ ਉਸ ਦਾ ਪਾਲਣ ਪੋਸ਼ਣ ਤਿੰਨ ਭੈਣਾਂ ਨਾਲ ਹੋਇਆ ਹੈ। ਉਸ ਨੇ ਆਪਣੇ ਬਚਪਨ ਵਿੱਚ ਬਹੁਤ ਗਰੀਬੀ ਦੇਖੀ ਹੈ। ਦਰਅਸਲ ਤਿੰਨੇ ਭੈਣਾਂ ਹੋਸਟਲ ਵਿੱਚ ਪੜ੍ਹਦੀਆਂ ਸਨ। ਮੁਕਤੀ ਦੇ ਪਰਿਵਾਰ ਨੇ ਅਜਿਹਾ ਦੌਰ ਵੀ ਦੇਖਿਆ ਹੈ, ਜਦੋਂ ਉਹਨਾਂ ਦੇ ਕੋਲ ਆਪਣੇ ਬੱਚਿਆਂ ਦੀ ਫੀਸ ਭਰਨ ਦੇ ਲਈ ਪੈਸੇ ਵੀ ਨਹੀਂ ਹੁੰਦੇ ਸਨ। ਅਜਿਹੇ ਮੌਕੇ ਤੇ ਮੁਕਤੀ ਨੂੰ ਫੀਸ ਭਰਨ ਦੇ ਲਈ ਵਜ਼ੀਫਾ ਮਿਲਿਆ। ਬਾਅਦ ਵਿੱਚ ਉਸਨੇ ਮਨੋਵਿਗਿਆਨ ਦੀ ਪੜ੍ਹਾਈ ਕੀਤੀ। ਉਸ ਦੀ ਨੀਤੀ ਦੀਦੀ ਨੇ ਅਨੁਰਾਗ ਕਸ਼ਯਪ ਨਾਲ ਜਾਣ ਪਛਾਣ ਕਰਵਾਈ ਅਤੇ ਇਸੇ ਕਾਰਨ ਬੰਬੇ ਵੈਲਵੇਟ ਵਿੱਚ ਉਹਨਾਂ ਦੀ ਮਦਦ ਨਾਲ ਫਿਲਮਾਂ ਵਿੱਚ ਵਧੀਆ ਪਰਫਾਰਮੈਂਸ ਕਰਨ ਦਾ ਮੌਕਾ ਮਿਲਿਆ ਹੈ। ਇਸ ਫਿਲਮ ਦੇ ਵਿੱਚ ਨੀਤੀ ਦੀਦੀ ਨੇ ਗੀਤ ਗਾਏ ਹਨ।
ਉਸ ਦਾ ਕਹਿਣਾ ਹੈ ਕਿ ਅਨੁਰਾਗ ਸਰ ਮੇਰੇ ਸਲਾਹਕਾਰ ਅਤੇ ਦੋਸਤ ਹਨ, ਜਿਨ੍ਹਾਂ ਨੇ ਮੈਨੂੰ ਵਿਸ਼ਵ ਸਿਨੇਮਾ ਪੜ੍ਹਨ ਅਤੇ ਦੇਖਣ ਲਈ ਉਤਸ਼ਾਹਿਤ ਕੀਤਾ। ਉਹਨਾਂ ਨੇ ਮੈਨੂੰ ਥੀਏਟਰ ਕਰਨ ਅਤੇ ਵੱਖ-ਵੱਖ ਸਕ੍ਰਿਪਟਾਂ ਤੋਂ ਜਾਣੂ ਹੋਣ ਤੇ ਜ਼ੋਰ ਦਿੱਤਾ। ਮੈਨੂੰ ਕਰਮਵਾਰ ਰਾਜ ਸਿੰਘ ਚੌਧਰੀ ਸਰ ਅਤੇ ਅਭਿਨਵ ਪਾਰਿਕ ਸਰ ਦੁਆਰਾ ਨਿਰਦੇਸ਼ਿਤ ਥਾਰ ਅਤੇ ਏ ਵੈਡਿੰਗ ਸਟੋਰੀ ਲਈ ਆਡੀਸ਼ਨ ਦੇਣ ਦਾ ਮੌਕਾ ਮਿਲਿਆ। ਇਹ ਦੋਵੇਂ ਅਨੁਰਾਗ ਸਰ ਨੂੰ ਆਪਣਾ ਗੁਰੂ ਵੀ ਮੰਨਦੇ ਹਨ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੇਰੇ ਹੁਣ ਤੱਕ ਦੇ ਫਿਲਮੀ ਸਫ਼ਰ ਵਿੱਚ ਮੈਨੂੰ ਵੱਖ-ਵੱਖ ਸਮੇਂ ਤੇ ਇਹਨਾਂ ਸਾਰਿਆਂ ਤੋਂ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ ਹੈ। ਹੀਰਨ ਵਜੋਂ ਮੇਰੀ ਇਹ ਪਹਿਲੀ ਫਿਲਮ ਹੈ। ਇਸ ਫਿਲਮ ਦੇ ਵਿੱਚ ਮੇਰੀ ਭੂਮਿਕਾ ਬਹੁਤ ਬੋਲਡ ਹੈ, ਮਜ਼ਬੂਤ ਹੈ। ਇਸ ਫਿਲਮ ਦੇ ਵਿੱਚ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।